ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਖਾਲਿਸਤਾਨ ਖਾਲਿਸਤਾਨ ਬੋਲੇ ਸੋ ਨਿਹਾਲ।
ਜਿੰਦਾਬਾਦ। ਜਿੰਦਾਬਾਦ। ਸਤਿ ਸ੍ਰੀ ਅਕਾਲ।
ਭੈਣੇ, ਸਿੱਖਾਂ ਦੇ ਪਰਿਵਾਰ ਚ ਜੰਮਿਓ? ਹਾਂਜੀ ਵੀਰੇ। ਹੂੰ ਤੁਹਾਨੂੰ ਇਹ ਪਤਾ ਦਿਨ ਕਿਹੜੇ ਚੱਲੀ ਜਾਂਦੇ ਆ?
ਹਾਂਜੀ ਵੀਰੇ।
ਸਾਹਿਬਜ਼ਾਦਿਆਂ ਦੇ ਦਿਨਾਂ ਸ਼ਹੀਦੀਆਂ ਦੇ ਆਪਾਂ ਗਾਉਣ ਵਜਾਉਣ ਕਰੀ ਕੋਈ।
ਕਿੱਡੀਆਂ ਕੁਰਬਾਨੀਆਂ ਕੀਤੀਆਂ ਭੈਣੇ ਉਹਨਾਂ ਨੇ ਆਪਣੇ ਵਾਸਤੇ।
ਪਰਮੇਸ਼ਰ ਦਾ ਨਾਮ ਆ ਵੀਰੇ, ਇਸ ਪਰਮੇਸ਼ਰ ਦਾ ਨਾਮ ਆ।
ਪੱਚੀ ਦਾ ਦੇਖੋ ਵੀ ਤੁਹਾਡਾ ਪ੍ਰੋਗਰਾਮ ਸੀ, ਤੁਸੀਂ ਤਾਮਕੋਟ ਕਰ ਲਿਆ।
ਅਸੀਂ ਪੱਚੀ ਨੂੰ ਅਸੀਂ ਪੱਚੀ ਨੂੰ ਇਸੇ ਲਈ ਨਹੀਂ।
ਉਹਦੇ ਤੁਹਾਡਾ
ਆਪਦੇ ਭੈਣ ਮੇਰੀ ਤੂੰ ਇਹ ਸਾਡੀ ਆਪਦੀ ਭੈਣ ਆ, ਕੋਈ ਬਗਾਨੀ ਨਹੀਂ, ਠੀਕ ਹੈ?
ਹੈਗਾ ਜੀ ਉੱਥੇ ਬੰਦ ਕਰੋ ਹੁਣ ਇਹ ਕੰਮ।
ਪਰ ਇਹਨੂੰ ਆਪਦਾ ਬਾਈ ਆਪਦੇ ਘਰ ਘਰ ਚ ਕਰ ਸਕਦੇ ਹੋ, ਅਸੀਂ ਬਾਹਰ ਪ੍ਰਚਾਰ ਨਹੀਂ ਕਰਨ ਦੇਣਾ। ਨਹੀਂ ਨਹੀਂ ਨਹੀਂ, ਬਾਹਰ ਹੈ ਮੰਡੀ ਹੈ, ਇੱਥੇ ਨਹੀਂ ਇਹ ਕੰਮ ਚੱਲੂਗਾ ਭੈਣ ਮੇਰੀ, ਠੀਕ ਹੈ? ਤੈਨੂੰ ਕਹਿੰਦੇ ਸਾਡੀ ਭੈਣ ਆ ਤੂੰ।
ਅੰਦਰ ਲਾ ਲਓ।
ਇਹ ਬੰਦ ਕਰੋ ਆਪਦਾ ਪ੍ਰੋਗਰਾਮ।
ਕੋਈ ਗੱਲ ਨਹੀਂ, ਸਾਊਂਡ ਬੰਦ ਕਰ ਦੇਣੇ।
ਸਾਊਂਡ ਨਹੀਂ, ਉਹ ਵੀ ਬੰਦ
ਅੰਦਰ
ਇਹ ਬੰਦ ਕਰੋ ਭੈਣ ਮੇਰੀ।
ਅਸੀਂ ਪਰਮੇਸ਼ਰ ਦੀ ਆਰਾਧਨਾ ਕਰ ਸਕਦੇ ਹਾਂ।
ਤੁਸੀਂ ਮੇਰੀ ਗੱਲ ਸੁਣੋ।
ਆਪਦੇ ਅੰਦਰ ਹੋ ਜਾ, ਇੱਥੇ ਮੰਡੀ 'ਚ ਨਹੀਂ ਹੁੰਦਾ।
ਮੰਡੀ 'ਚ ਨਹੀਂ ਹੋਣ ਦਿੰਦੇ।
ਭਾਈ, ਤੁਸੀਂ ਆਓ ਦੇਖ ਲਓ, ਤੁਸੀਂ ਬਾਈਬਲ ਪੜ੍ਹ ਦੇਖ ਲਓ, ਬਾਣੀ ਅਸੀਂ ਸਿਰਫ ਪਰਮੇਸ਼ਰ ਦਾ ਨਾਮ ਲੈ ਰਹੇ ਹਾਂ।
ਬੇਬੇ, ਬਾਣੀ ਦੇ ਕਿੰਨੇ ਕੁ ਕਹਿਣੇ ਤੇ ਆਪਾਂ?
ਨਾ, ਇਹ ਵੀ ਬਾਣੀ ਚ ਸਾਡਾ ਧਰਮ ਆ ਪਰਮੇਸ਼ਰ।
ਨਹੀਂ, ਬਾਣੀ ਚ ਨਹੀਂ। ਸਾਹਿਬਜ਼ਾਦਿਆਂ ਦੇ ਦਿਨ ਚੱਲੀ ਜਾਂਦੇ ਆ।
ਕੋਈ ਨਹੀਂ, ਅੰਦਰ ਕਰ ਲਓ ਤਾਂ ਅਸੀਂ ਉਹਨਾਂ ਕਰਕੇ ਪਹਿਲਾਂ
ਬੰਦ ਕਰੋ।
ਕੋਈ ਅੰਦਰ ਕਰ ਲਾ, ਕੋਈ ਨਹੀਂ ਘਬਰਾ।
ਭੈਣ ਮੇਰੀ, ਮੈਂ ਹੱਥ ਬੰਨ੍ਹਦਾ ਤੇਰੇ ਮੂਹਰੇ, ਠੀਕ ਹੈ?
ਕੋਈ ਨਹੀਂ, ਕੋਈ ਨਹੀਂ, ਅੰਦਰ ਕਰ ਲਾਂ।
ਅੰਦਰ ਕਰ।
ਸਤਿ ਸ਼੍ਰੀ ਅਕਾਲ ਦੋਸਤੋ, ਜਿਵੇਂ ਕਿ ਸਾਰੇ ਜਾਣਦੇ ਨੇ ਕਿ ਦਸੰਬਰ ਦਾ ਮਹੀਨਾ ਸਿੱਖ ਧਰਮ ਦੇ ਵਿੱਚ ਬੇਹੱਦ ਮਾਤਮ ਵਾਲਾ ਮਹੀਨਾ ਹੁੰਦਾ ਹੈ, ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਛੋਟੇ ਸਾਹਿਬਜ਼ਾਦਿਆਂ ਦੀ, ਮਾਤਾ ਗੁਜਰ ਕੌਰ ਜੀ ਦੀ ਅਤੇ ਹੋਰ ਵੀ ਅਨੇਕਾਂ ਸਿੰਘਾਂ ਦੀਆਂ ਸ਼ਹੀਦੀਆਂ ਹੋਈਆਂ ਸਨ, ਵੱਡੇ ਸਾਹਿਬਜ਼ਾਦਿਆਂ ਦੀਆਂ ਸ਼ਹੀਦੀਆਂ ਹੋਈਆਂ ਸਨ, ਜਿਸ ਕਰਕੇ ਕਿ ਇਹਨਾਂ ਦਿਨਾਂ ਦੇ ਵਿੱਚ ਜੋ ਸਿੱਖ ਹਨ ਉਹ ਵੈਰਾਗ ਕਰਦੇ ਨੇ, ਪਰ ਫਿਰ ਵੀ ਚੜ੍ਹਦੀ ਕਲਾ ਦੇ ਵਿੱਚ ਤਾਂ ਸਿੱਖ ਕੌਮ ਹਮੇਸ਼ਾ ਰਹਿੰਦੀ ਹੀ ਹੈ, ਚਾਹੇ ਦੁੱਖ ਹੋਵੇ, ਚਾਹੇ ਸੁੱਖ ਹੋਵੇ, ਚਾਹੇ ਮੁਸੀਬਤ ਹੋਵੇ। ਪਰ ਉੱਥੇ ਹੀ ਜੇਕਰ ਕੋਈ ਇਸ ਦੁੱਖ ਦੇ ਵਿੱਚ ਚੜ੍ਹਾਵੇ ਤਾਂ ਉਦੋਂ ਕਿਸ ਤਰ੍ਹਾਂ ਦਾ ਮਹਿਸੂਸ ਹੁੰਦਾ ਹੈ, ਇਹ ਉਹਨਾਂ ਨੂੰ ਜਵਾਬ ਦੇ ਕੇ ਹੀ ਦੱਸਣਾ ਪੈਂਦਾ ਹੈ। ਤੇ ਇਸੇ ਤਰ੍ਹਾਂ ਹੀ punjab ਦੇ ਵਿੱਚ ਜਿਵੇਂ ਕਿ ਕੁਝ ਲੋਕ ਪਖੰਡਵਾਦ ਕਰ ਰਹੇ ਹਨ ਈਸਾਈ ਧਰਮ ਦੇ ਨਾਂ ਤੇ, ਕਿਉਂਕਿ ਧਰਮ ਕੋਈ ਵੀ ਮਾੜਾ ਨਹੀਂ ਹੁੰਦਾ, ਲੋਕ ਮਾੜੇ ਹੁੰਦੇ ਹਨ ਜੋ ਕਿ ਉਸ ਧਰਮ ਦੇ ਵਿੱਚ ਇਸ ਤਰ੍ਹਾਂ ਕਰਦੇ ਨੇ। ਤੇ ਈਸਾਈ ਧਰਮ ਦੇ ਜੋ ਵੱਡੇ ਧਰਮ ਗੁਰੂ ਹਨ, ਉਹਨਾਂ ਵੱਲੋਂ ਵੀ ਇਸ ਚੀਜ਼ ਦਾ ਖੰਡਨ ਕੀਤਾ ਗਿਆ ਹੈ ਕਿ ਇਸ ਤਰ੍ਹਾਂ ਪਖੰਡਵਾਦ ਕਰਨਾ ਗਲਤ ਹੈ। ਤੇ ਇਸੇ ਤਰ੍ਹਾਂ ਹੀ ਪੈਸੇ ਅਤੇ ਹੋਰ ਲਾਲਚਾਂ ਦੇ ਜ਼ੋਰ ਤੇ ਜਦੋਂ ਲੋਕਾਂ ਦਾ ਧਰਮ ਪਰਿਵਰਤਨ ਕੀਤਾ ਜਾ ਰਿਹਾ ਸੀ ਤਾਂ ਉਸ ਲੱਗੇ ਪੰਡਾਲ ਦੇ ਵਿੱਚ ਨੌਜਵਾਨ ਪਹੁੰਚ ਗਏ ਤੇ ਉਹਨਾਂ ਨੇ ਕਿਸ ਤਰ੍ਹਾਂ ਦੀ ਕਾਰਵਾਈ ਪਾਈ, ਆਪਣੇ ਤਰੀਕੇ ਦੇ ਨਾਲ ਤੁਸੀਂ ਵੀ ਦੇਖੋ। ਤੁਸੀਂ ਨੌਜਵਾਨਾਂ ਵੱਲੋਂ ਕੀਤੀ ਗਈ ਇਸ ਕਾਰਵਾਈ ਨੂੰ ਸਹੀ ਸਮਝਦੇ ਹੋ ਜਾਂ ਫਿਰ ਗਲਤ? ਕਮੈਂਟਾਂ ਦੇ ਵਿੱਚ ਯੈਸ ਜਾਂ ਨੋ ਲਿਖ ਕੇ ਆਪਣੀ ਇੱਛਾ ਪ੍ਰਗਟ ਕਰ ਸਕਦੇ ਹੋ। ਜੇ ਤਾਂ ਤੁਹਾਨੂੰ ਲੱਗਦਾ ਹੈ ਨੌਜਵਾਨ ਨੇ ਸਹੀ ਕੀਤਾ, ਯੈਸ ਟਾਈਪ ਕਰਨਾ, ਨਹੀਂ ਨੋ ਟਾਈਪ ਕਰਨਾ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਖਾਲਿਸਤਾਨ ਖਾਲਿਸਤਾਨ ਬੋਲੇ ਸੋ ਨਿਹਾਲ।
ਜਿੰਦਾਬਾਦ। ਜਿੰਦਾਬਾਦ। ਸਤਿ ਸ੍ਰੀ ਅਕਾਲ।
ਭੈਣੇ, ਸਿੱਖਾਂ ਦੇ ਪਰਿਵਾਰ ਚ ਜੰਮਿਓ?
ਹਾਂਜੀ ਵੀਰੇ।
ਹੂੰ ਤੁਹਾਨੂੰ ਇਹ ਪਤਾ ਦਿਨ ਕਿਹੜੇ ਚੱਲੀ ਜਾਂਦੇ ਆ?
ਹਾਂਜੀ ਵੀਰੇ।
ਸਾਹਿਬਜ਼ਾਦਿਆਂ ਦੇ ਦਿਨਾਂ ਸ਼ਹੀਦੀਆਂ ਦੇ ਆਪਾਂ ਗਾਉਣ ਵਜਾਉਣ ਕਰੀ ਕੋਈ।
ਕਿੱਡੀਆਂ ਕੁਰਬਾਨੀਆਂ ਕੀਤੀਆਂ ਭੈਣੇ ਉਹਨਾਂ ਨੇ ਆਪਣੇ ਵਾਸਤੇ।
ਪਰਮੇਸ਼ਰ ਦਾ ਨਾਮ ਆ ਵੀਰੇ, ਇਸ ਪਰਮੇਸ਼ਰ ਦਾ ਨਾਮ ਆ।
ਪੱਚੀ ਦਾ ਦੇਖੋ ਵੀ ਤੁਹਾਡਾ ਪ੍ਰੋਗਰਾਮ ਸੀ, ਤੁਸੀਂ ਤਾਮਕੋਟ ਕਰ ਲਿਆ।
ਅਸੀਂ ਪੱਚੀ ਨੂੰ ਅਸੀਂ ਪੱਚੀ ਨੂੰ ਇਸੇ ਲਈ ਨਹੀਂ
ਉਹਦੇ ਤੁਹਾਡਾ
ਆਪਦੇ ਭੈਣ ਮੇਰੀ ਤੂੰ ਹੈ ਸਾਡੀ ਆਪਦੀ ਭੈਣ ਹੈ, ਕੋਈ ਬਗਾਨੀ ਨਹੀਂ, ਠੀਕ ਹੈ?
ਉੱਥੇ ਹੈਗਾ ਜੀ, ਉੱਥੇ ਹੋਇਆ ਬੰਦ ਕਰੋ ਹੁਣ ਇਹ ਕੰਮ।
ਪਰ ਇਹਨੂੰ ਆਪਦਾ ਬਾਈ ਆਪਦੇ ਘਰ ਘਰ ਚ ਕਰ ਸਕਦੇ ਹੋ, ਅਸੀਂ ਬਾਹਰ ਪ੍ਰਚਾਰ ਨਹੀਂ ਕਰਨ ਦੇਣਾ। ਨਹੀਂ ਨਹੀਂ ਨਹੀਂ, ਬਾਹਰ ਹੈ ਮੰਡੀ ਹੈ, ਇੱਥੇ ਨਹੀਂ ਇਹ ਕੰਮ ਚੱਲੂਗਾ ਭੈਣ ਮੇਰੀ,
ਇਹ ਮੰਡੀ ਚ ਮੰਡੀ ਚ ਇੱਥੇ ਨਹੀਂ
ਇੱਥੇ ਅੰਦਰ ਲਾ ਲਓ ਆਪਦਾ,
ਠੀਕ ਹੈ? ਤੈਨੂੰ ਸਤਿਕਾਰ ਨਾਲ ਕਹਿੰਦੇ ਸਾਡੀ ਭੈਣ ਹੈ ਤੂੰ।
ਇਹ ਬੰਦ ਕਰੋ ਆਪਦਾ ਪ੍ਰੋਗਰਾਮ।
ਅਸੀਂ ਕੋਈ ਗੱਲ ਨਹੀਂ, ਸਾਊਂਡ ਬੰਦ ਕਰ ਦਿੰਦੇ ਅਸੀਂ।
ਸਾਊਂਡ ਨਹੀਂ, ਉਹ ਵੀ ਬੰਦ ਕਰੋ ਬਈ
ਇਹ ਬੰਦ
ਅੰਦਰ ਕਰ ਲਓ, ਅੰਦਰ ਅੰਦਰ
ਆਪਦਾ ਸਾਰਾ।
ਕਰੋ ਭੈਣ ਮੇਰੀ ਇਹ।
ਪਰਮੇਸ਼ਰ ਦੇ ਘਰੇ ਆ ਕੇ ਪਰਮੇਸ਼ਰ ਦੀ ਆਰਾਧਨਾ ਕਰ ਸਕਦੇ ਆ।
ਬ- ਤੁਸੀਂ ਮੇਰੀ ਗੱਲ ਸੁਣੋ, ਮੰਡੀ 'ਚ ਨਹੀਂ ਹੋਣ ਦਿੰਦੇ।
ਆਪਦੇ ਅੰਦਰ ਹੋ ਜਾ, ਇੱਥੇ ਮੰਡੀ 'ਚ ਨਹੀਂ ਹੁੰਦਾ ਪ੍ਰੋਗਰਾਮ।
ਦੇਖੋ ਭਾਈ, ਤੁਸੀਂ ਆਓ ਦੇਖ ਲਓ, ਤੁਸੀਂ ਬਾਈਬਲ ਪੜ੍ਹ ਦੇਖ ਲਓ, ਬਾਣੀ ਚ ਕੀ ਸਿਰਫ ਪਰਮੇਸ਼ਰ ਦਾ ਨਾਮ ਕਹਿ ਰਹੇ ਆ।
ਬੇਬੇ, ਬਾਣੀ ਦੇ ਕਿੰਨੇ ਕੁ ਕਹਿਣੇ ਤੇ ਆਪਾਂ?
ਨਾ, ਇਹ ਵੀ ਬਾਣੀ ਚ ਸਾਡਾ ਧਰਮ ਦੱਸਦੇ ਆ ਨਾ ਪਰਮੇਸ਼ਰ।
ਨਹੀਂ, ਬਾਣੀ ਕੋਈ ਨਹੀਂ, ਬਾਣੀ ਚ ਸਾਹਿਬਜ਼ਾਦਿਆਂ ਦੇ ਦਿਨ ਚੱਲੀ ਜਾਂਦੇ ਆ ਇਹ।
ਵੀਰੇ, ਅੰਦਰ ਲਾ
ਨਾ ਕੋਈ ਨੀ, ਅੰਦਰ ਕਰ ਲਓ ਤਾਂ ਅਸੀਂ ਉਹਨਾਂ ਕਰਕੇ ਪਹਿਲਾਂ ਮਨਾਏ ਨੀ ਨਾ।
ਬੰਦ ਕਰੋ ਫਿਰ।
ਕਰ ਲਓ ਅੰਦਰ, ਨੈਟ ਮਾਰੋ ਉਧਰੋਂ ਕਰ, ਉਧਰਲੇ ਪਾਸੇ ਤਾਰਾ ਜੀ ਇਕੱਠੀ ਕਰਨੀ
ਕੋਈ ਅੰਦਰ ਕਰ ਲਾ, ਕੋਈ ਨਹੀਂ ਘਬਰਾਓ ਨਾ।
ਦੇਖੋ ਵੀਰੇ, ਅਸੀਂ ਜਦੋਂ ਆਪਣੇ ਪਰਮੇਸ਼ਰ
ਤੇ
ਭੈਣ ਮੇਰੀ, ਮੈਂ ਹੱਥ ਬੰਨ੍ਹਦਾ ਤੇਰੇ ਮੂਹਰੇ, ਠੀਕ ਹੈ?
ਤੇਰਾ ਉਹਦਾ ਸਾਊਂਡ ਜਾਣਾ ਪੜਵਾਉਣੀ ਦਾ।
ਠੀਕ ਹੈ,
ਕੋਈ ਨੀ, ਕੋਈ ਨੀ, ਅੰਦਰ ਕਰ ਲਾ, ਕੋਈ ਨੀ।
ਨਾਲੇ ਕਹਿ ਰਿਹਾ ਕੋਈ ਗੱਲ ਨਹੀਂ।
ਅੰਦਰ ਕਰ ਲਓ।